ਇਹ ਨਾ MY ELECTRONICS ਵਾਲੇ ਆ ਚੰਡੀਗੜ੍ਹ ਰੋਡ ਤੇ, ਇਹਨਾਂ ਦਾ ਬਹੁਤ ਵੱਡਾ ਸ਼ੋਰੂਮ ਆ। ਇਹਨੇ ਨਾ ਤੈਨੂੰ 1 ਰੁਪਿਆ ਡਾਊਨ ਪੇਮੈਂਟ ਦੇ ਉੱਤੇ ਆਫਰ ਲਾਈ ਹੋਈ ਆ ਹਰ ਇੱਕ ਚੀਜ਼ ਉੱਤੇ, ਚਾਹੇ ਤੂੰ ਵਾਸ਼ਿੰਗ ਮਸ਼ੀਨ ਲੈ ਲਾ, LED ਲੈ ਲਾ, ਚਾਹੇ ਫਰਨੀਚਰ ਲੈ ਲਾ।
ਸਰ, ਆਹ ਤੁਹਾਡਾ ਹੀ ਪੇਜ ਹੈ?
ਹਾਂਜੀ, ਦੱਸੋ।
ਸਰ, ਮੇਰੇ ਬ੍ਰਦਰ ਨੇ ਨਾ ਮੈਨੂੰ ਤੁਹਾਡੇ ਪੇਜ ਬਾਰੇ ਦੱਸਿਆ ਤੇ ਉਹਨੇ ਮੈਨੂੰ ਦੱਸਿਆ ਕਿ ਤੁਸੀਂ 1 ਰੁਪਏ 'ਚ ਵਾਸ਼ਿੰਗ ਮਸ਼ੀਨ ਦੇ ਰਹੇ ਹੋ। ਸੱਚੀ? ਆਓ ਸਰ, ਵਾਸ਼ਿੰਗ ਮਸ਼ੀਨ 8990 ਤੋਂ ਸਟਾਰਟ ਹੈ, LED ਵੀ 8990 ਤੋਂ ਸਟਾਰਟ ਹੈ, ਰੈਫਰੀਜਰੇਟਰ 11,990 ਤੋਂ, ਬੈੱਡ 13,990 ਤੇ ਅਲਮੀਰਾ 11,490 ਰੁਪਏ ਤੋਂ ਬਸ। ਸਰ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਤੁਹਾਡੀ ਸਾਰੀ ਇਹਨਾਂ ਆਈਟਮਾਂ ਦੀ ਰੇਂਜ ਇੰਨੀ ਪਾਕਟ ਫਰੈਂਡਲੀ ਹੈ ਤੇ ਇੰਨਾ ਬੇਸਿਕ ਇੰਨਾ।
29,990 ਰੁਪਏ ਦੇ ਵਿੱਚ ਮੈਮ ਤੁਹਾਨੂੰ ਇਹ ਮਸ਼ੀਨ ਮਿਲਣੀ ਹੈ ਔਰ ਕੱਲੀ ਤੁਹਾਨੂੰ ਅਸੀਂ ਇਹ ਮਸ਼ੀਨ ਨਹੀਂ ਦਵਾਂਗੇ, ਇਹਦੇ ਨਾਲ ਰੱਖੜੀ ਦਾ ਗਿਫਟ ਅਸੀਂ ਵੀ ਤੁਹਾਨੂੰ ਦਵਾਂਗੇ ਇੱਕ 3000 ਰੁਪਏ ਦਾ ਇੰਡਕਸ਼ਨ ਕੁੱਕਰ। ਮੈਮ, ਸਾਡੇ ਸ਼ੋਰੂਮ ਦੇ ਵਿੱਚ 8 ਕਿਲੋ ਦੀ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ ਹੈ ਨਾ ਜੀ, 8990 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਔਰ ਉਹਦੇ ਨਾਲ ਵੀ ਤੁਹਾਨੂੰ ਅਸੀਂ ਇੱਕ ਇਲੈਕਟ੍ਰਿਕ ਕੈਟਲ ਗਿਫਟ ਦਵਾਂਗੇ ਜੀ। ਕੱਲੇ ਇਲੈਕਟ੍ਰੋਨਿਕ ਆਈਟਮ ਦੇ ਨਹੀਂ ਜੀ, ਘਰ ਲਈ ਤੁਹਾਨੂੰ ਡਰੈਸਿੰਗ ਟੇਬਲ ਚਾਹੀਦਾ ਹੈ, ਬੈੱਡ ਚਾਹੀਦਾ ਹੈ, ਅਲਮਾਰੀ ਚਾਹੀਦੀ, ਸੋਫਾ ਚਾਹੀਦਾ ਔਰ ਬਹੁਤ ਵਧੀਆ ਆਫਰ ਚੱਲਦੀ ਪਈ ਹੈ। ਹਾਇਰ ਕੰਪਨੀ ਦੀ ਚਿਮਨੀ ਹੈਗੀ ਹੈ। ਸਾਡਾ ਨਾਰਮਲ ਪ੍ਰਾਈਸ ਹੈਗਾ 18,990 ਰੁਪਏ, ਤੁਹਾਨੂੰ ਡਿਸਕਾਊਂਟ ਕਰਕੇ 15,990 ਰੁਪਏ ਦੀ ਦੇਣੀ ਹੈ। ਨਾਲ ਇਹਦੇ 3000 ਦਾ ਸਕਾਈਲਾਈਨ ਦਾ ਅਸੀਂ ਜੂਸਰ ਵੀ ਫ੍ਰੀ, ਅਸੀਂ ਸਾਰੀ ਭੈਣਾਂ ਨੂੰ ਗਿਫਟ ਦੇ ਕੇ ਭੇਜਣਾ ਹੈ ਜੀ। ਸਾਡੇ ਕੋਲ ਸਟਾਰਟਿੰਗ ਮਾਈਕ੍ਰੋਵੇਵ ਤੁਹਾਨੂੰ 6000 ਤੇ 990 ਰੁਪਏ ਦਾ ਮਿਲ ਜਾਣਾ ਜੀ। ਮੈਮ, ਏਸੀ ਦੇ ਉੱਤੇ ਅਸੀਂ ਕਲੀਅਰੈਂਸ ਸੇਲ ਲਾਈ ਹੋਈ ਹੈ ਜੀ, ਜਿੱਦਾਂ ਵੀ ਹੁਣ ਸੀਜ਼ਨ ਖਤਮ ਹੋ ਰਿਹਾ ਹੈ, ਜਿਹੜਾ 40,000 ਰੁਪਏ ਵਾਲਾ ਏਸੀ ਹੈ ਉਹ ਅਸੀਂ ਤੁਹਾਨੂੰ 36,990 ਰੁਪਏ ਦੇ ਵਿੱਚ ਦਵਾਂਗੇ ਔਰ ਜਿਹੜਾ ਤੁਹਾਨੂੰ ਮੈਂ ਸਕਾਈਲਾਈਨ ਦਾ ਇੰਡਕਸ਼ਨ ਕੁੱਕਟੌਪ ਦਿਖਾਇਆ ਸੀ, ਉਹ ਟੋਟਲੀ ਫ੍ਰੀ ਦੇ ਦਾਂਗੇ ਜੀ। ਕੂਲਰ ਵੀ ਤੁਹਾਨੂੰ 8990 ਰੁਪਏ ਤੋਂ ਸਟਾਰਟਿੰਗ ਦੇ ਵਿੱਚ ਮਿਲ ਜਾਣਾ ਸਾਡੇ ਕੋਲ ਦਵਾਂਗੇ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਆਪਾਂ ਇੱਕ ਐਕਸਟਰਾ ਗਿਫਟ ਵੀ ਦਈਦਾ ਹੈ।
ਤੇ ਉਹ ਕੀ ਹੈ?
ਉਹ ਤੁਹਾਨੂੰ ਐਂਡ 'ਚ ਦੱਸਾਂਗੇ। ਮੈਮ, LG ਦੀ ਸਾਡੇ ਕੋਲ ਕੰਪਲੀਟ ਰੇਂਜ ਹੈ। ਜਿਹੜਾ ਤੁਸੀਂ ਦੇਖ ਰਹੇ ਹੋ, ਇਹ 2024 ਦਾ ਲੇਟੈਸਟ QNED series ਹੈਗੀ ਹੈ। ਆਥੋਰਾਈਜ਼ਡ ਡੀਲਰ ਹੈ ਨਵਾਂ ਸ਼ਹਿਰ ਦੇ LG ਦੇ। ਸਾਡੇ ਕੋਲ LG the each and every model, ਚਾਹੇ ਤੁਹਾਨੂੰ ਪਾਰਟੀ ਬਾਕਸਸ ਚਾਹੀਦੇ ਹੈ, ਸਾਊਂਡ ਬਾਰ ਚਾਹੀਦੀ ਹੈ, LED ਚਾਹੀਦੀ ਹੈ, ਸਾਡੇ ਕੋਲ ਹਰ ਇੱਕ ਪ੍ਰੋਡਕਟ LG ਦਾ ਅਵੇਲੇਬਲ। ਫ੍ਰਿਜ ਵੀ ਸਾਡੇ ਕੋਲ ਲੋਇਡ ਚਾਹੀਦਾ ਤੁਹਾਨੂੰ, ਹਾਇਰ ਚਾਹੀਦਾ, LG ਚਾਹੀਦਾ, ਤੁਹਾਡੀ ਜਿੱਦਾਂ ਦੀ ਰਿਕੁਆਇਰਮੈਂਟ ਹੋਊਗੀ ਉੱਦਾਂ ਦੇ ਸਾਡੇ ਕੋਲ single door, double door, side by side refrigerators। ਜਿਹੜਾ ਸਿੰਗਲ ਡੋਰ ਹੈ ਉਹ ਸਾਡੇ ਕੋਲ 11,990 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਜਿਹੜਾ ਡਬਲ ਡੋਰ ਰੈਫਰੀਜਰੇਟਰ ਹੈ ਉਹ ਸਾਡੇ ਕੋਲ 24,490 ਤੋਂ ਸ਼ੁਰੂ ਹੋ ਜਾਂਦਾ ਹੈ ਜੀ।
ਤੁਸੀਂ ਫੋਨਸ ਵੀ ਰੱਖਦੇ ਹੋ?
Vivo ਮਿਲ ਜੂਗਾ, Samsung ਮਿਲ ਜੂਗਾ, Apple ਵੀ ਤੁਹਾਨੂੰ ਮਿਲ ਜੂਗਾ।
1 ਰੁਪਏ ਦਾ ਸਮਾਨ ਮਿਲੂਗਾ ਤੇ ਹਰ ਪ੍ਰੋਡਕਟ ਨਾਲ ਗਿਫਟ ਮਿਲੂਗਾ ਤੇ ਸ਼ੇਅਰ ਕਰਕੇ ਆਉਣ ਤੇ ਇੱਕ ਹੋਰ ਗਿਫਟ ਮਿਲੂਗਾ।
ਔਰ ਇਹਦੇ ਵਿੱਚ ਸਾਡੇ ਕੋਲ ਵਾਸ਼ਰ ਡਰਾਇਰ ਵੀ ਅਵੇਲੇਬਲ ਹੈਗਾ। 8 ਕਿਲੋ ਦਾ ਵਾਸ਼ਰ ਹੈ, 5 kg ਦਾ ਇਹਦੇ ਵਿੱਚ ਡਰਾਇਰ ਹੈ। ਉਹ ਸਿਰਫ ਅਸੀਂ 40,990 ਰੁਪਏ ਦੇ ਵਿੱਚ ਦੇ ਰਹੇ ਹਾਂ। ਤਾਂ ਸਾਡੇ ਕੋਲ ਕੰਪਲੀਟ ਰੇਂਜ ਹੈ, ਜਿੱਦਾਂ ਕਿ ਸਾਈਡ ਬਾਈ ਸਾਈਡ ਰੈਫਰੀਜਰੇਟਰ ਇਹ LG ਦੇ ਲੱਗੇ ਆ। ਸਾਡੇ ਕੋਲ ਇੰਨੀ ਹੀ ਰੇਂਜ ਹਾਇਰ ਦੇ ਸਾਈਡ ਬਾਈ ਸਾਈਡ ਰੈਫਰੀਜਰੇਟਰਸ ਦੀ ਹੈ। ਸਾਡਾ ਫਰਨੀਚਰ ਦਾ ਫਲੋਰ ਹੈ, ਇਹਦੇ ਉੱਤੇ ਅਸੀਂ ਇਲੈਕਟ੍ਰੋਨਿਕਸ ਵੀ ਰੱਖਿਆ, ਚਿਮਨੀ, ਚੁੱਲ੍ਹੇ, ਹਰ ਇੱਕ ਚੀਜ਼ ਇਲੈਕਟ੍ਰੋਨਿਕ ਅਪਲਾਈਐਂਸਸ ਦੀ, ਪਰ ਇਹ ਮੇਨ ਫਰਨੀਚਰ ਦਾ ਆ।
ਬੇਸਿਕ ਪ੍ਰਾਈਸ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ। ਸਰ, ਇਹ ਸਭ ਇਨਕਲੂਡਡ?
ਮੈਮ, ਇਸ ਕਰਕੇ ਮਾਈ ਇਲੈਕਟ੍ਰੋਨਿਕਸ ਸਭ ਤੋਂ ਜ਼ਿਆਦਾ ਆਪਣੇ ਰੇਟਾਂ ਲਈ ਮਸ਼ਹੂਰ ਹੈਗਾ ਆ। ਤੁਸੀਂ ਆਪਣੇ ਬ੍ਰਦਰ ਨੂੰ ਕਾਲ ਕਰੋ, ਲਿਮਿਟ ਆਈ ਹੈ, ਚਾਹੇ ਫਰਨੀਚਰ ਬਾਏ ਕਰਨਾ ਸਾਡੇ ਤੋਂ ਫਰਨੀਚਰ ਲੈ ਲਓ, ਜੋ ਪ੍ਰੋਡਕਟ ਕਰਨਾ ਹੁਣ ਤੁਸੀਂ ਦੁਬਾਰਾ ਤੋਂ ਪਸੰਦ ਕਰਨਾ ਉਹ ਵੀ ਕਰ ਲਓ। ਸਿਰਫ ਕਿਸ਼ਤ ਤੁਹਾਡੀ, ਮੈਂ ਤੁਹਾਨੂੰ ਦੱਸਿਆ ਕਿ ਲੱਖ ਰੁਪਏ ਦੀ ਕਿਸ਼ਤ ਸਿਰਫ 3 ਤੋਂ 4000 ਰੁਪਏ ਬਣਨੀ।
ਸਰ, 3 ਤੋਂ 4000 ਤਾਂ ਨਾ ਆਈਫੋਨ ਦੀ ਕਿਸ਼ਤ ਜਾਂਦੀ ਹੈ। ਜੇ ਤੁਸੀਂ ਆਈਫੋਨ ਲੈਣਾ ਹੋਵੇ ਲੱਖ ਰੁਪਏ ਦਾ ਨਾ, ਤੁਹਾਡੀ 3 ਤੋਂ 4000 ਆਈਫੋਨ ਦੀ ਕਿਸ਼ਤ ਜਾਂਦੀ ਹੈ। ਤੇ ਤੁਸੀਂ ਮੈਨੂੰ LED, washing machine ਤੇ ਨਾਲ ਇੱਕ AC ਦੇਤਾ, ਉਹ ਵੀ 3 ਤੋਂ 4000 ਮੰਥਲੀ ਕਿਸ਼ਤ ਤੇ।
31 ਰੁਪਏ ਡੇਲੀ ਦੀ ਕਿਸ਼ਤ ਬਣਦੀ ਹੈ ਜੀ।
ਤੇ ਸਰ, ਵਾਸ਼ਿੰਗ ਮਸ਼ੀਨ ਸਟਾਰਟ ਕਿੰਨੀ ਰੇਂਜ ਤੋਂ ਹੁੰਦੀ ਹੈ? ਤੁਸੀਂ ਮੈਨੂੰ ਸਟਾਰਟਿੰਗ ਰੇਂਜ ਵਾਲੀ ਵਾਸ਼ਿੰਗ ਮਸ਼ੀਨ ਵੀ ਦਿਖਾ ਦਿਓ।
ਮੈਮ, ਸਾਡੇ ਸ਼ੋਰੂਮ ਦੇ ਵਿੱਚ 8 ਕਿਲੋ ਦੀ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ ਹੈ ਨਾ ਜੀ, 8990 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਐਮ ਸਟਾਰ ਕੰਪਨੀ ਦੀ ਵਾਸ਼ਿੰਗ ਮਸ਼ੀਨ ਆਂਦੀ ਹੈ। ਸਾਡੇ ਕੋਲ ਸਾਰੀ ਰੇਂਜ ਹੈ ਉਹਦਾ, ਹੀਟਰ ਵਾਲੀ, ਨਾਨ ਹੀਟਰ ਵਾਲੀ ਮਸ਼ੀਨ, ਹਰ ਇੱਕ ਰੇਂਜ ਹੈਗੀ ਹੈ। ਤੁਹਾਨੂੰ ਐਮ ਸਟਾਰ ਦੇ ਵਿੱਚ ਇਹ ਵਾਲੀ 8 ਕਿਲੋ ਦੀ ਵਾਸ਼ਿੰਗ ਮਸ਼ੀਨ ਮਿਲ ਜੂਗੀ, ਗਲਾਸ ਦੇ ਵਿੱਚ ਮਿਲੂਗੀ, ਸਿਰਫ ਤੇ ਸਿਰਫ 8990 ਰੁਪਏ ਦੀ ਮਿਲੂਗੀ ਔਰ ਉਹਦੇ ਨਾਲ ਵੀ ਤੁਹਾਨੂੰ ਅਸੀਂ ਇੱਕ ਇਲੈਕਟ੍ਰਿਕ ਕੈਟਲ ਗਿਫਟ ਦਵਾਂਗੇ ਜੀ।
ਤੇ ਉਹ ਵੀ ਸਕਾਈਲਾਈਨ ਕੰਪਨੀ ਦੀ?
ਹਾਂਜੀ, ਮੈਂ ਦਿਖਾ ਦੇਣਾ ਤੁਹਾਨੂੰ, ਉਹ ਵੀ ਗਲਾਸ ਵਾਲੀ ਪ੍ਰੋਪਰ ਕੈਟਲ ਜਿਹੜੀ ਹੈ, 1600 ਰੁਪਏ ਦੀ ਕੈਟਲ ਅਸੀਂ ਤੁਹਾਨੂੰ ਟੋਟਲੀ ਫ੍ਰੀ ਦੇਣੀ ਆ। ਔਰ ਇਹਦੇ ਉੱਤੇ ਵੀ ਤੁਹਾਨੂੰ 1 ਰੁਪਏ ਦੀ ਸਕੀਮ ਤੁਹਾਨੂੰ ਮਿਲੂਗੀ ਔਰ ਇਹ ਸਪੈਸ਼ਲ ਰਕਸ਼ਾ ਬੰਧਨ ਤੇ ਇੰਡੀਪੈਂਡੈਂਸ ਡੇ ਦੀ ਆਫਰ ਅਸੀਂ ਲਾਈ ਹੋਈ ਹੈ।
ਸਰ, ਮੈਂ ਸੋਚ ਰਹੀ ਹਾਂ ਜੇ ਤੁਸੀਂ 1 ਰੁਪਏ ਦੀ ਆਫਰ ਸਾਰੇ ਇਲੈਕਟ੍ਰੋਨਿਕ ਆਈਟਮਸ ਤੇ ਦੇ ਰਹੇ ਹੋ ਤਾਂ ਮੈਨੂੰ ਬਾਕੀ ਵੀ ਦਿਖਾ ਦਿਓ।
ਦਿਖਾ ਦੇਣਾ ਮੈਮ, ਕੱਲੇ ਇਲੈਕਟ੍ਰੋਨਿਕ ਆਈਟਮ ਦੇ ਨਹੀਂ ਜੀ, ਘਰ ਲਈ ਤੁਹਾਨੂੰ ਡਰੈਸਿੰਗ ਟੇਬਲ ਚਾਹੀਦਾ ਹੈ, ਬੈੱਡ ਚਾਹੀਦਾ ਹੈ, ਅਲਮਾਰੀ ਚਾਹੀਦੀ, ਸੋਫਾ ਚਾਹੀਦਾ ਹੈ, ਚਿਮਨੀ ਚਾਹੀਦੀ ਹੈ, ਹਰ ਇੱਕ ਦੇ ਉੱਤੇ ਤੁਹਾਨੂੰ ਆਫਰ ਮਿਲਣੀ ਹੈ ਜੀ।
ਠੀਕ ਹੈ ਸਰ, ਤੁਸੀਂ ਮੈਨੂੰ ਇੱਕ ਇੱਕ ਕਰਕੇ ਸਭ ਕੁਝ ਦਿਖਾ ਦਿਓ।
ਮੈਮ, ਜੇ ਗੱਲ ਕਰਾਂ, ਸਾਡੇ ਕੋਲ ਮੋਸ਼ਨ ਸੈਂਸਰ ਵਾਲੀ ਚਿਮਨੀ ਪਈ ਹੈ ਜੀ। ਇਹਦੇ ਵਿੱਚ ਬੜੇ ਆਰਾਮ ਨਾਲ ਤੁਸੀਂ ਆਪਣੇ ਹੱਥ ਨਾਲ ਚਿਮਨੀ ਨੂੰ ਕੰਟਰੋਲ ਕਰ ਸਕਦੇ ਹੋ, ਆਫ ਕਰਨਾ ਤੁਸੀਂ ਆਫ ਵੀ ਕਰ ਸਕਦੇ ਟੱਚ ਦੇ ਨਾਲ ਔਰ ਬਹੁਤ ਵਧੀਆ ਆਫਰ ਚੱਲਦੀ ਪਈ ਹੈ। ਹਾਇਰ ਕੰਪਨੀ ਦੀ ਚਿਮਨੀ ਹੈਗੀ ਹੈ। ਸਾਡਾ ਨਾਰਮਲ ਪ੍ਰਾਈਸ ਹੈਗਾ 18,990 ਰੁਪਏ, ਤੁਹਾਨੂੰ ਡਿਸਕਾਊਂਟ ਕਰਕੇ 15,990 ਰੁਪਏ ਦੀ ਦੇਣੀ ਹੈ। ਨਾਲ ਇਹਦੇ 3000 ਦਾ ਸਕਾਈਲਾਈਨ ਦਾ ਅਸੀਂ ਜੂਸਰ ਵੀ ਫ੍ਰੀ ਦੇਣਾ ਆ। ਉਸ ਤੋਂ ਬਾਅਦ ਕੁੱਕ ਟੌਪਸ ਦੇ ਉੱਤੇ ਵੀ ਸਾਡੇ ਕੋਲ ਸੇਮ ਆਫਰ ਹੈਗੀ ਹੈ, ਕੁੱਕ ਟੌਪਸ ਵੀ ਤੁਹਾਨੂੰ ਮਿਲ ਜਾਣੇ ਆ। ਏਸੀਆਂ ਦੇ ਉੱਤੇ ਵੀ ਸਕੀਮ ਚੱਲਦੀ ਪਈ ਹੈ ਸਾਡੇ ਕੋਲ, ਮਾਈਕ੍ਰੋਵੇਵ ਦੇ ਉੱਤੇ ਵੀ ਸਕੀਮ ਹੈ, ਹਰ ਇੱਕ ਪ੍ਰੋਡਕਟ ਦੇ ਉੱਤੇ ਸਕੀਮ ਤੁਹਾਨੂੰ ਮਿਲਣੀ ਹੈ। ਆਪਾਂ ਖਾਲੀ ਹੱਥ ਨਹੀਂ ਭੇਜਣਾ, ਅਸੀਂ ਸਾਰੀ ਭੈਣਾਂ ਨੂੰ ਗਿਫਟ ਦੇ ਕੇ ਭੇਜਣਾ ਹੈ ਜੀ।
ਸਰ, ਆ ਕੀ ਹੈ? ਆ ਉਹੀ ਅਲਮਾਰੀ ਹੈ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਸੀ?
ਨਹੀਂ ਨਹੀਂ ਮੈਮ, ਇਹ ਰੈਫਰੀਜਰੇਟਰ ਹੈ, ਇਹ ਹਾਇਰ ਕੰਪਨੀ ਦਾ ਆ। ਇਹਦੇ ਉੱਤੇ ਵੀ ਬਹੁਤ ਵਧੀਆ ਡਿਸਕਾਊਂਟ ਡੀਲ ਲੱਗੀ ਹੋਈ ਹੈ। ਜੇ ਆਨਲਾਈਨ ਗੱਲ ਕਰੀਏ 68,500 ਦਾ ਹੈ ਜੀ, ਮਾਈ ਇਲੈਕਟ੍ਰੋਨਿਕਸ ਦੇ ਉੱਤੇ ਇਹ 63,990 ਦਾ ਮਿਲੂਗਾ। ਨਾਲ ਇਹਦੇ ਨਾਲ ਸਕਾਈਲਾਈਨ ਦਾ ਜੂਸਰ ਵੀ ਤੁਹਾਨੂੰ ਫ੍ਰੀ ਮਿਲੂਗਾ ਔਰ ਇਹ ਵੀ ਤੁਹਾਨੂੰ ਸਿਰਫ ਤੇ ਸਿਰਫ 2000 ਰੁਪਏ ਕਿਸ਼ਤ ਤੇ ਮਿਲ ਜਾਣਾ ਰੈਫਰੀਜਰੇਟਰ।
ਵਾਓ ਸਰ, ਇਹ ਹੈਗਾ ਤਾਂ ਬਹੁਤ ਵਧੀਆ, ਪਰ ਬਹੁਤ ਵੱਡਾ ਹੈ। ਤੁਹਾਡੇ ਕੋਲ ਕੋਈ ਬੇਸਿਕ ਰੇਂਜ ਥੋੜਾ ਛੋਟੇ ਸਾਈਜ਼ ਵਾਲਾ ਫ੍ਰਿਜ ਹੋਊਗਾ?
ਮੈਮ, ਸੇਮ ਇਦਾਂ ਦਾ ਰੈਫਰੀਜਰੇਟਰ ਤੁਹਾਨੂੰ ਮਾਈਡੀਆ ਕੰਪਨੀ ਦਾ ਮਿਲ ਜਾਣਾ, ਉਹ ਸਿਰਫ ਤੇ ਸਿਰਫ 49,990 ਦੇ ਵਿੱਚ ਮਿਲ ਜਾਣਾ, ਸੇਮ ਇਹੀ ਚੀਜ਼ ਬਲੈਕ ਕਲਰ ਦੇ ਵਿੱਚ।
ਵਾਓ, ਤੇ ਤੁਸੀਂ ਉਹਦੇ ਨਾਲ ਵੀ ਜੂਸਰ ਦਓਗੇ?
ਹਾਂਜੀ, ਉਹਦੇ ਨਾਲ ਵੀ ਤੁਹਾਨੂੰ ਜੂਸਰ ਦਵਾਂਗੇ।
ਸਰ, ਤੁਹਾਡੇ ਕੋਲ ਮਾਈਕ੍ਰੋਵੇਵ ਓਵਨਸ ਵੀ ਹੈਗੇ ਨੇ?
ਹਾਂਜੀ ਮੈਮ, ਮਾਈਕ੍ਰੋਵੇਵ ਵੀ ਮਿਲ ਜੂਗਾ। ਮਾਈਕ੍ਰੋਵੇਵ ਤੇ ਵੀ ਆਫਰ ਹੈ ਸਾਡੇ ਕੋਲ। ਸਟਾਰਟਿੰਗ ਮਾਈਕ੍ਰੋਵੇਵ ਤੁਹਾਨੂੰ 6000 ਤੇ 990 ਰੁਪਏ ਦਾ ਮਿਲ ਜਾਣਾ ਜੀ।
ਸਰ, ਮੈਂ ਇੱਕ ਆ ਵੀ ਲਵਾਂਗੀ ਤੇ ਆ ਬਲੂ ਕਲਰ ਵਾਲਾ।
ਮੈਮ, ਇਹਦੇ ਵਿੱਚ ਵੀ ਸਾਡੇ ਕੋਲ ਸਾਰੀ ਰੇਂਜ ਹੈ। ਏਅਰ ਫਰਾਇਰ ਵਾਲੇ ਚਾਹੀਦੇ ਤੁਹਾਨੂੰ, ਸਾਡੇ ਕੋਲ ਸਟਾਰਟਿੰਗ ਜਿਹੜੀ 6990 ਰੁਪਏ ਤੇ ਹੈ। ਇਹਦੇ ਤੇ ਵੀ ਤੁਹਾਨੂੰ ਰਕਸ਼ਾ ਬੰਧਨ ਆਫਰ ਮਿਲਣੀ ਹੈ ਜੀ।
ਠੀਕ ਹੈ ਸਰ, ਮੈਂ ਆ ਵੀ ਲਵਾਂਗੀ। ਐਟਲੀਸਟ ਮੇਰਾ ਵੀਰਾ ਹੁਣ ਠੰਡਾ ਖਾਣਾ ਨਹੀਂ ਖਾਊਗਾ, ਮੈਂ ਇਸ 'ਚ ਗਰਮ ਕਰਕੇ ਦਵਾਂਗੀ ਉਹਨੂੰ।
ਕੋਈ ਚੱਕਰ ਨਹੀਂ ਮੈਮ, ਤੁਹਾਨੂੰ ਇਹ ਵੀ ਮਿਲ ਜਾਣਾ ਜੀ। ਮੈਮ, ਸਾਡੇ ਕੋਲ ਸਾਰੇ ਪ੍ਰੋਡਕਟਸ ਹੈ ਇਲੈਕਟ੍ਰੋਨਿਕਸ ਦੇ, ਕੋਈ ਵੀ ਪ੍ਰੋਡਕਟ ਚਾਹੀਦਾ ਨਾ, ਸਾਡੇ ਕੋਲ ਸਾਰੇ ਮਿਲ ਜਾਣੇ ਆ।
ਤੇ ਸਰ, ਇਹਦੀ ਕੀ ਰੇਂਜ ਹੈ?
ਮੈਮ, ਇਹ ਸਾਡੇ ਕੋਲ 7500 ਤੋਂ ਸਟਾਰਟ ਹੋ ਜਾਂਦੇ ਆ ਜੀ।
ਤੇ ਇਸ 'ਚ ਕੋਲਡ ਤੇ ਨਾਰਮਲ ਵਾਟਰ ਦੋਨੋਂ ਆਣਗੇ?
ਮੈਮ, ਹੌਟ ਵਾਟਰ ਵੀ ਆਂਦਾ ਜੀ ਨਾਲ।
ਠੀਕ ਹੈ। ਵਾਓ ਸਰ, ਤੁਹਾਡੇ ਕੋਲ ਤਾਂ ਸਾਰੇ ਇਲੈਕਟ੍ਰੋਨਿਕ ਆਈਟਮਸ ਨੇ।
ਹਾਂਜੀ ਮੈਮ।
ਮੈਂ ਪਤਾ ਕੀ ਸੋਚ ਰਹੀ ਹਾਂ, ਮੈਂ ਹੌਲੀ ਹੌਲੀ ਤੁਹਾਡੇ ਤੋਂ ਸਭ ਕੁਝ ਲੈ ਜਾਵਾਂਗੀ।
ਕੋਈ ਚੱਕਰ ਨਹੀਂ ਮੈਮ, ਸਾਰਾ ਕੁਝ ਦੇ ਦਾਂਗੇ ਜੀ।
ਤੇ ਤੁਹਾਡੇ ਕੋਲ ਤਾਂ ਕਲਰਫੁਲ ਗੀਜ਼ਰਸ ਵੀ ਹੈਗੇ ਨੇ?
ਹਾਂਜੀ ਮੈਮ, ਗੀਜ਼ਰ ਵੀ ਮਿਲ ਜੂਗੇ।
ਸਰ, ਇਹਦਾ ਕੀ ਪ੍ਰਾਈਸ ਹੈ?
ਮੈਮ, ਗੀਜ਼ਰ ਸਾਡੇ ਕੋਲ 3490 ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ। ਬਾਕੀ ਜਿੱਦਾਂ ਤੁਸੀਂ ਪਸੰਦ ਕਰੋਗੇ, ਹਰ ਇੱਕ ਗੀਜ਼ਰ ਤੁਹਾਨੂੰ ਮਿਲ ਜੂਗਾ।
ਤੇ ਅੱਛਾ, ਆ ਡੀਪ ਫਰੀਜ਼ਰ ਹੋ ਗਏ?
ਹਾਂਜੀ, ਡੀਪ ਫਰੀਜ਼ਰ ਜੇ ਕਿਸੇ ਨੂੰ ਕਮਰਸ਼ੀਅਲ ਚਾਹੀਦੇ, ਘਰ ਲਈ ਚਾਹੀਦੇ, ਸਾਡੇ ਕੋਲ ਡੀਪ ਫਰੀਜ਼ਰ ਦੀ ਵੀ ਕੰਪਲੀਟ ਰੇਂਜ ਹੈ ਜੀ।
ਤੇ ਸਰ, ਏਸੀ ਕਿੰਨੇ ਦੀ, ਮਤਲਬ ਤੁਹਾਡੀ ਰੇਂਜ ਕਿੰਨੇ ਤੋਂ ਸਟਾਰਟ ਹੋਊਗੀ ਏਸੀ?
ਮੈਮ, ਏਸੀ ਦੇ ਉੱਤੇ ਅਸੀਂ ਕਲੀਅਰੈਂਸ ਸੇਲ ਲਾਈ ਹੋਈ ਹੈ ਜੀ। ਜਿੱਦਾਂ ਵੀ ਹੁਣ ਸੀਜ਼ਨ ਖਤਮ ਹੋ ਰਿਹਾ ਹੈ, ਜਿਹੜਾ 40,000 ਰੁਪਏ ਵਾਲਾ ਏਸੀ ਹੈ, ਉਹ ਅਸੀਂ ਤੁਹਾਨੂੰ 36,990 ਰੁਪਏ ਦੇ ਵਿੱਚ ਦਵਾਂਗੇ ਔਰ ਜਿਹੜਾ ਤੁਹਾਨੂੰ ਮੈਂ ਸਕਾਈਲਾਈਨ ਦਾ ਇੰਡਕਸ਼ਨ ਕੁਕਟੌਪ ਦਿਖਾਇਆ ਸੀ, ਉਹ ਟੋਟਲੀ ਫ੍ਰੀ ਦੇ ਦੇਵਾਂਗੇ ਜੀ।
3000 ਵਾਲਾ?
ਹਾਂਜੀ, 3000 ਵਾਲਾ।
ਅੱਛਾ ਸਰ, ਦੇਖੋ, ਮੈਂ ਨਾ ਤੁਹਾਡੇ ਸ਼ੋਰੂਮ ਤੋਂ ਬਹੁਤ ਸਾਰੀਆਂ ਆਈਟਮਾਂ ਨਾ ਸ਼ਾਰਟਲਿਸਟ ਕਰ ਲਈਆਂ ਨੇ ਕਿ ਇਹ ਮੈਂ ਲੈ ਕੇ ਜਾਣੀਆਂ ਨੇ, ਫਾਈਨਲ ਕਰ ਲਈਆਂ ਨੇ।
ਹਾਂਜੀ।
ਤੇ ਮੇਰਾ ਵੀਰਾ ਆ ਰਿਹਾ, ਮੈਂ ਉਹਦੇ ਨਾਂ ਤੇ ਫਾਈਨਾਂਸ ਕਰਾਉਣੇ ਆ। ਤੇ ਹੁਣ ਇਹ ਨਾ ਹੋਏ ਕਿ ਉਹ ਆ ਜਾਏ ਤੇ ਤੁਸੀਂ ਮੁੱਕਰ ਜਾਓ। ਤੁਸੀਂ ਸਾਰੀਆਂ ਆਫਰਾਂ ਦੇ ਰਹੇ ਹੋ ਨਾ?
ਮੈਮ, ਸਾਰੀਆਂ ਦੇਣੀਆਂ, ਆਫਰਾਂ ਦੇਣੀਆਂ, ਅਸੀਂ ਕਾਹਨੂੰ ਮੁੱਕਰਨਾ ਜੀ।
ਤੇ 1 ਰੁਪਏ 'ਚ ਸਭ ਕੁਝ ਦਓਗੇ ਮੈਨੂੰ?
ਮੈਮ ਦੇਖੋ, ਤੁਹਾਡੀ ਲਿਮਿਟ ਚੈੱਕ ਕਰਾਂਗੇ, ਜਿੰਨੀ ਲਿਮਿਟ ਆਊਗੀ ਅਸੀਂ 1 ਰੁਪਏ ਦੇ ਵਿੱਚ ਵੀ ਦਵਾਂਗੇ ਔਰ ਆਪਾਂ ਕੱਲੇ ਕੱਲੇ ਪ੍ਰੋਡਕਟ ਦੇ ਉੱਤੇ ਲਿਖ ਕੇ ਲਿਖਾਇਆ ਹੈ, ਆਸਾਨ ਕਿਸ਼ਤਾਂ ਦੇ ਉੱਤੇ 24 ਮਹੀਨੇ, 36 ਮਹੀਨੇ ਤੱਕ ਦੀਆਂ ਅਸੀਂ ਤੁਹਾਨੂੰ ਕਿਸ਼ਤਾਂ ਦੇ ਸਕਦੇ ਹਾਂ ਜੀ।
ਚਲੋ ਸ਼ੁਕਰ ਹੈ, ਮੈਂ ਆਰਾਮ ਨਾਲ ਆਪਣੀਆਂ ਕਿਸ਼ਤਾਂ ਭਰ ਸਕਦੀ ਹਾਂ। ਵਾਓ ਸਰ, ਤੁਹਾਡੇ ਕੋਲ LED ਵੀ ਹੈਗੇ ਨੇ?
ਹਾਂਜੀ ਮੈਮ, LED ਵੀ ਸਾਡੇ ਕੋਲ 32 ਇੰਚ ਦੀ ਜਿਹੜੀ ਸਮਾਰਟ LED ਹੈ, 8990 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਵੀ ਗਿਫਟ ਹੈ, ਇਹਦੇ ਉੱਤੇ ਵੀ ਤੁਹਾਨੂੰ ਫਾਈਨਾਂਸ ਆਫਰ ਮਿਲੂਗੀ ਜੀ।
ਸਰ, 8000 ਦਾ ਵਧੀਆ ਫੋਨ ਨਹੀਂ ਆਉਂਦਾ, ਤੁਸੀਂ LED ਦੇ ਰਹੇ ਹੋ?
ਹਾਂਜੀ ਮੈਮ, LED, ਉਹ ਵੀ ਸਮਾਰਟ ਟੀਵੀ ਦੇ ਰਹੇ ਹਾਂ ਜੀ। ਮੈਮ, ਤੁਸੀਂ ਬੁਲਾ ਲਓ ਵੀਰੇ ਨੂੰ, ਅਸੀਂ ਉਹਦੇ ਡਾਕੂਮੈਂਟਸ ਦੇ ਉੱਤੇ ਲੋਨ ਚੈੱਕ ਕਰਾਂਗੇ। ਸਾਡੇ ਕੋਲ ਹੋਰ ਵੀ ਬ੍ਰਾਂਡ ਹੈ, LG ਦੀ ਵੀ ਸਾਡੇ ਕੋਲ ਪੂਰੀ ਰੇਂਜ ਹੈ, ਹਾਇਰ ਵੀ ਹੈ। ਆਓ, ਮੈਂ ਤੁਹਾਨੂੰ LG ਵਾਲੀ ਸਾਈਡ ਵੀ ਪ੍ਰੋਡਕਟ ਦਿਖਾ ਦੇਣਾ। ਸਾਡੇ ਕੋਲ ਕੂਲਰਸ ਨੇ, ਕੂਲਰ ਦੇ ਉੱਤੇ ਵੀ ਸਾਡੇ ਕੋਲ ਈਅਰ ਐਂਡ ਸੇਲ ਲੱਗੀ ਹੈ। ਜੇ ਏਸੀ ਦਾ ਬਜਟ ਨਹੀਂ ਹੈਗਾ, ਕੂਲਰ ਵੀ ਤੁਹਾਨੂੰ 8000 ਤੇ 990 ਰੁਪਏ ਤੋਂ ਸਟਾਰਟਿੰਗ ਦੇ ਵਿੱਚ ਮਿਲ ਜਾਣਾ ਸਾਡੇ ਕੋਲ।
ਸਰ, ਆਹ ਵਾਲਾ?
ਹਾਂਜੀ ਮੈਮ, ਸਟੀਲ ਬਾਡੀ ਵਾਲਾ ਵੱਡਾ ਕੂਲਰ, ਐਗਜ਼ੌਸਟ ਮੋਟਰ ਵਾਲਾ ਤੁਹਾਨੂੰ ਸਿਰਫ ਤੇ ਸਿਰਫ 8990 ਰੁਪਏ ਤੋਂ ਮਿਲ ਜਾਣਾ ਜੀ।
ਵਾਓ, ਤੇ ਵੇਖਣ 'ਚ ਵੀ ਕਿੰਨਾ ਸੋਹਣਾ, ਮੈਨੂੰ ਤਾਂ ਆਹ ਡਿਜ਼ਾਈਨ ਬਹੁਤ ਪਸੰਦ ਆਇਆ।
ਹਾਂਜੀ, ਨਾਰਮਲ ਇਹਦਾ ਆਫਰ ਪ੍ਰਾਈਸ 12,000 ਸੀਗਾ, ਰੱਖੜੀ ਕਰਕੇ, ਇੰਡੀਪੈਂਡੈਂਸ ਡੇ ਆਫਰ ਕਰਕੇ ਅਸੀਂ ਤੁਹਾਨੂੰ ਸਿਰਫ ਤੇ ਸਿਰਫ 8990 ਰੁਪਏ ਦੇ ਵਿੱਚ ਦੇ ਦੇਣਾ।
ਤੇ ਇਹਦੇ ਤੇ ਵੀ ਗਿਫਟ ਮਿਲੂਗਾ?
ਹਾਂਜੀ, ਇਹਦੇ ਤੇ ਵੀ ਗਿਫਟ ਦੇਵਾਂਗੇ।
ਸਰ, ਮੇਰਾ ਬ੍ਰਦਰ ਮੈਨੂੰ ਇੰਨਾ ਕੁਝ ਲੈ ਕੇ ਦੇ ਰਿਹਾ ਤੁਹਾਡੇ ਸ਼ੋਰੂਮ ਤੋਂ, ਮੈਂ ਸੋਚ ਰਹੀ ਹਾਂ ਮੈਂ ਉਹਨੂੰ ਵੀ ਕੋਈ ਗਿਫਟ ਦੇ ਦਾਂ।
ਦੇ ਦਿਓ ਮੈਮ ਲੈ ਕੇ ਕੁਝ ਵੀ।
ਸਰ, ਆ JBL ਦਾ ਸਪੀਕਰ ਨਾ ਉਹਨੂੰ ਬਹੁਤ ਪਸੰਦ ਹੈ ਤੇ ਉਹਦਾ ਕਦੋਂ ਤੋਂ ਮਨ ਸੀਗਾ ਕਿ ਉਹ ਮੈਂ JBL ਦਾ ਸਪੀਕਰ ਲੈਣਾ। ਇਹਦਾ ਕੀ ਪ੍ਰਾਈਸ ਹੈ?
ਮੈਮ, JBL ਦੀ ਰੇਂਜ ਸਾਡੇ ਕੋਲ ਜਿਹੜੀ ਸਟਾਰਟ ਹੋ ਜਾਂਦੀ 11,000 ਰੁਪਏ ਤੋਂ JBL ਦੀ ਰੇਂਜ ਸਟਾਰਟ ਹੈਗੀ ਹੈ। ਬਾਕੀ ਜਿੱਦਾਂ ਦੇ ਤੁਸੀਂ ਮਾਡਲ ਪਸੰਦ ਕਰੋਗੇ, ਉੱਦਾਂ ਦੇ ਤੁਹਾਨੂੰ ਮਾਡਲ ਮਿਲ ਜੂਗੇ ਸਾਰੇ।
ਠੀਕ ਹੈ ਸਰ। ਸਰ, ਮੈਂ ਵੀਡੀਓ ਸ਼ੇਅਰ ਕਰਕੇ ਆਈ ਹਾਂ ਤੇ ਮੈਂ ਤੁਹਾਡਾ ਪੇਜ ਵੀ ਫੋਲੋ ਕਰ ਰਹੀ ਹਾਂ, ਮੈਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ?
ਮੈਮ, ਪੱਕਾ ਤੁਹਾਨੂੰ ਸਪੈਸ਼ਲ ਡਿਸਕਾਊਂਟ ਵੀ ਦਵਾਂਗੇ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਆਪਾਂ ਇੱਕ ਐਕਸਟਰਾ ਗਿਫਟ ਵੀ ਦਈਦਾ ਹੈ।
ਤੇ ਉਹ ਕੀ ਹੈ?
ਉਹ ਤੁਹਾਨੂੰ ਐਂਡ 'ਚ ਦੱਸਾਂਗੇ, ਇੱਕ ਸਰਪ੍ਰਾਈਜ਼ ਗਿਫਟ ਹੋਊਗਾ। ਮੈਮ, LG ਦੀ ਸਾਡੇ ਕੋਲ ਕੰਪਲੀਟ ਰੇਂਜ ਹੈ। ਜਿਹੜਾ ਤੁਸੀਂ ਦੇਖ ਰਹੇ ਹੋ, ਇਹ 2024 ਦਾ ਲੇਟੈਸਟ QNED series ਹੈਗੀ ਹੈ ਜਿਹੜੀ ਸਾਡੇ ਕੋਲ ਅਵੇਲੇਬਲ ਹੈ। ਬਾਕੀ 55 ਇੰਚ ਦੇ ਵਿੱਚ OLED ਚਾਹੀਦੀ ਹੈ, ਸਾਡੇ ਕੋਲ, ਅਸੀਂ ਆਥੋਰਾਈਜ਼ਡ ਡੀਲਰ ਹੈ ਨਵਾਂ ਸ਼ਹਿਰ ਦੇ LG ਦੇ। ਸਾਡੇ ਕੋਲ LG the each and every model, ਚਾਹੇ ਤੁਹਾਨੂੰ ਪਾਰਟੀ ਬਾਕਸਸ ਚਾਹੀਦੇ ਹੈ, ਸਾਊਂਡ ਬਾਰ ਚਾਹੀਦੀ ਹੈ, LED ਚਾਹੀਦੀ ਹੈ, ਸਾਡੇ ਕੋਲ ਹਰ ਇੱਕ ਪ੍ਰੋਡਕਟ LG ਦਾ ਅਵੇਲੇਬਲ ਹੈ ਔਰ ਔਨ ਸ਼ੋਰੂਮ ਹੈਗਾ ਜੀ।
ਤੇ ਇਹ ਵੀ 1 ਰੁਪਏ ਚ ਮਿਲੂਗਾ?
ਹਾਂਜੀ ਮੈਮ, 1 ਰੁਪਏ ਦੇ ਵਿੱਚ ਮਿਲੂਗਾ ਜੀ।
ਸਰ, LED ਦੇ ਥੱਲੇ ਕੀ ਪਿਆ ਹੈ?
ਮੈਮ, ਇਹ ਸਾਊਂਡ ਬਾਰ ਆਂਦੀ ਹੈ। ਜੇ ਸਾਡੇ ਕੋਲ ਤੁਸੀਂ ਕੰਬੋ ਬਾਏ ਕਰਦੇ ਆ LED ਤੇ ਸਾਊਂਡ ਬਾਰ ਦਾ, ਉਹਦੇ ਉੱਤੇ ਤੁਹਾਨੂੰ ਐਡੀਸ਼ਨਲ ਡਿਸਕਾਊਂਟ ਵੀ ਮਿਲੂਗਾ ਔਰ ਸਾਊਂਡ ਬਾਰ ਦੇ ਵਿੱਚ ਸਾਡੇ ਕੋਲ JBL ਵੀ ਅਵੇਲੇਬਲ ਹੈ ਤੇ LG ਦੇ ਵੀ ਸਾਊਂਡ ਬਾਰ ਸਾਡੇ ਕੋਲ ਅਵੇਲੇਬਲ ਹੈ ਜੀ।
ਤਾਂ ਬੇਸਿਕਲੀ ਇਹ ਸਪੀਕਰ ਹੀ ਹੁੰਦੇ ਨੇ?
ਹਾਂਜੀ, ਸਪੀਕਰ ਹੁੰਦੇ। ਇਹਦੇ ਵਿੱਚ ਤੁਹਾਡੀ ਸਾਊਂਡ ਆਊਟਪੁੱਟ ਹੋਰ ਐਨਹਾਂਸ ਹੋ ਜਾਂਦੀ, ਡੋਲਬੀ ਆਡੀਓ ਆ ਜਾਂਦਾ ਇਹਦੇ ਵਿੱਚ, ਕਲੈਰਿਟੀ ਬਹੁਤ ਵਧੀਆ ਹੋ ਜਾਂਦੀ ਤੁਹਾਡੀ ਇੱਥੇ।
ਠੀਕ ਹੈ ਸਰ, ਫ੍ਰਿਜ ਵੀ ਦਿਖਾ ਦਿਓ ਹੁਣ।
ਫ੍ਰਿਜ ਵੀ ਦੇਖ ਲਓ ਮੈਮ, ਫ੍ਰਿਜ ਦੀ ਵੀ ਸਾਡੇ ਕੋਲ ਲੋਇਡ ਚਾਹੀਦਾ ਤੁਹਾਨੂੰ, ਹਾਇਰ ਚਾਹੀਦਾ, LG ਚਾਹੀਦਾ, ਤੁਹਾਡੀ ਜਿੱਦਾਂ ਦੀ ਰਿਕੁਆਇਰਮੈਂਟ ਹੋਊਗੀ ਉੱਦਾਂ ਦੇ ਸਾਡੇ ਕੋਲ single door, double door, side by side refrigerators, ਹਰ ਇੱਕ ਸਭ ਤੋਂ ਜ਼ਿਆਦਾ ਲੇਟੈਸਟ ਔਰ ਸਭ ਤੋਂ ਵਧੀਆ ਰੇਂਜ ਨਵਾਂ ਸ਼ਹਿਰ ਦੀ ਸਾਡੇ ਕੋਲ ਹੀ ਅਵੇਲੇਬਲ ਹੈ ਸਿਰਫ।
ਸਰ, ਮੈਂ ਸੋਚ ਰਹੀ ਹਾਂ ਮੈਂ ਚੋਇਸ ਕਰ ਲੈਣੀ ਹਾਂ, ਮੈਂ ਨੈਕਸਟ ਟਾਈਮ ਫ੍ਰਿਜ ਵੀ ਲੈ ਜਾਊਂਗੀ ਤੁਹਾਡੇ ਤੋਂ।
ਹਾਂ, ਤੁਸੀਂ ਦੇਖ ਲਓ, ਸਾਡੇ ਕੋਲ ਕੰਪਲੀਟ ਰੇਂਜ ਹੈਗੀ ਹੈ ਜੀ। ਚਾਹੇ ਤੁਹਾਨੂੰ ਗੋਦਰੇਜ ਦੇ, ਲੋਇਡ ਦੇ, LG ਦੇ, ਜਿੱਦਾਂ ਦੇ ਵੀ ਰੈਫਰੀਜਰੇਟਰ ਤੁਹਾਨੂੰ ਬਾਏ ਕਰਨਾ ਹੈ, ਸਾਈਡ ਬਾਈ ਸਾਈਡ ਰੈਫਰੀਜਰੇਟਰ, ਵੱਡੇ ਤੋਂ ਵੱਡਾ ਰੈਫਰੀਜਰੇਟਰ ਵੀ ਸਾਡੇ ਕੋਲ ਅਵੇਲੇਬਲ ਹੈ।
ਤੇ ਸਰ, ਫ੍ਰਿਜ ਦੀ ਸਟਾਰਟਿੰਗ ਰੇਂਜ ਕਿੰਨੇ ਤੋਂ ਸ਼ੁਰੂ ਹੁੰਦੀ ਹੈ?
ਮੈਮ, ਜਿਹੜਾ ਸਿੰਗਲ ਡੋਰ ਹੈ ਉਹ ਸਾਡੇ ਕੋਲ 11,990 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਜਿਹੜਾ ਡਬਲ ਡੋਰ ਰੈਫਰੀਜਰੇਟਰ ਹੈ ਉਹ ਸਾਡੇ ਕੋਲ 24,490 ਤੋਂ ਸ਼ੁਰੂ ਹੋ ਜਾਂਦਾ ਹੈ ਜੀ।
ਤੇ ਸਰ, ਤੁਹਾਡੇ ਕੋਲ ਸਾਰੇ ਬ੍ਰਾਂਡਸ ਮਿਲਣਗੇ?
ਹਾਂਜੀ ਮੈਮ, ਜਿਹੜੇ ਰਿਨਾਊਂਡ ਬ੍ਰਾਂਡ ਹੈ ਉਹ ਸਾਡੇ ਕੋਲ LG ਹੋ ਗਿਆ, ਹਾਇਰ ਹੋ ਗਿਆ, ਗੋਦਰੇਜ ਹੋ ਗਿਆ, ਲੋਇਡ ਹੋ ਗਿਆ, ਸਾਰੇ ਬ੍ਰਾਂਡ ਇੱਕੋ ਛੱਤ ਥੱਲੇ ਤੁਹਾਨੂੰ ਮਿਲ ਜਾਣੇ ਆ।
ਸਰ, ਉਹ ਤਾਂ ਠੀਕ ਹੈ, ਇਹ ਤਾਂ ਮੈਂ ਸ਼ਾਰਟਲਿਸਟ ਕਰ ਲੂੰਗੀ ਤੇ ਨੈਕਸਟ ਟਾਈਮ ਲੈ ਜਾਊਂਗੀ, ਪਰ ਉਹ ਮਸਲਾ ਤਾਂ ਹਲੇ ਵੀ ਰਹਿ ਗਿਆ, ਮੈਂ ਆਪਣੇ ਬ੍ਰਦਰ ਨੂੰ ਕੀ ਗਿਫਟ ਕਰਾਂ ਰੱਖੜੀ ਤੇ?
ਮੈਮ, ਦੇਖ ਲਓ, ਬ੍ਰਦਰ ਨੂੰ ਤੁਸੀਂ ਕਿਹਾ JBL ਪਸੰਦ ਹੈ, JBL ਨਹੀਂ, ਸਾਡੇ ਕੋਲ ਫੋਨਸ ਵੀ ਅਵੇਲੇਬਲ ਹੈ।
ਤੁਸੀਂ ਫੋਨਸ ਵੀ ਰੱਖਦੇ ਹੋ?
ਹਾਂਜੀ, ਫੋਨ ਵੀ ਸਾਡੇ ਕੋਲ ਅਵੇਲੇਬਲ ਹੈ।
ਚਲੋ ਚਲੋ, ਮੈਨੂੰ ਦਿਖਾ ਦਿਓ। ਇਹ ਤਾਂ ਇੰਨੇ ਸਾਰੇ ਫੋਨਸ, ਤੁਸੀਂ ਨਾ ਮੈਨੂੰ ਛੇਤੀ ਛੇਤੀ ਫੋਨਸ ਦਿਖਾ ਦਿਓ।
ਮੈਮ, ਸਾਡੇ ਕੋਲ Vivo ਮਿਲ ਜੂਗਾ, Samsung ਮਿਲ ਜੂਗਾ, Apple ਵੀ ਤੁਹਾਨੂੰ ਮਿਲ ਜਾਣਾ ਜੀ।
ਨਹੀਂ ਸਰ, ਐਪਲ ਤਾਂ ਬਹੁਤ ਮਹਿੰਗਾ ਹੋ ਜਾਊਗਾ, ਇੰਨਾ ਮੇਰਾ ਬਜਟ ਨਹੀਂ ਹੈਗਾ।
ਮੈਮ, ਐਪਲ ਦੇ ਉੱਤੇ ਅਸੀਂ 24 ਕਿਸ਼ਤਾਂ ਕਰ ਦਿੰਦੇ, ਸਿਰਫ 2399 ਰੁਪਏ ਦੀ ਕਿਸ਼ਤ ਬਣਦੀ ਹੈ ਐਪਲ ਦੀ।
ਤਾਂ ਠੀਕ ਹੈ, ਪਰ ਤੁਸੀਂ ਨਾ ਮੇਰਾ ਨਾ ਬਜਟ 10 ਤੇ 15,000 ਹੈ, ਤੁਸੀਂ ਉਸੇ ਬਜਟ 'ਚ ਮੈਨੂੰ ਫੋਨ ਦਿਖਾ ਦਿਓ।
ਮੈਮ, ਇਹ Vivo ਦਾ ਨਵਾਂ ਮਾਡਲ ਆਇਆ Y200, ਤੁਸੀਂ ਇਹ ਵਾਲਾ ਮਾਡਲ ਲੈ ਸਕਦੇ ਹੋ। ਇਹ ਅਪਰੋਕਸ 20,000 ਦੇ ਬਜਟ ਦੇ ਵਿੱਚ ਆਊਗਾ। ਇਹ ਵੀ ਤੁਹਾਡੀ ਆਸਾਨ ਕਿਸ਼ਤਾਂ ਦੇ ਉੱਤੇ ਹੋ ਜਾਣਾ ਆ ਔਰ ਬਹੁਤ ਵਧੀਆ ਮਾਡਲ ਆ ਇਹ।
ਇਸ ਤੇ ਵੀ ਗਿਫਟ ਮਿਲੂਗਾ?
ਹਾਂਜੀ, ਇੱਥੇ ਵੀ ਗਿਫਟ ਦਵਾਂਗੇ।
ਠੀਕ ਹੈ। ਇਹ ਤਾਂ ਬਹੁਤ ਡਿਫਰੈਂਟ ਟਾਈਪਸ ਦੀ ਵਾਸ਼ਿੰਗ ਮਸ਼ੀਨਸ ਲੱਗ ਰਹੀਆਂ ਨੇ, ਮੇਰੇ ਫਰੈਂਡਸ ਨੇ ਵੀ ਪਰਚੇਜ਼ ਕਰਨੀਆਂ ਨੇ, ਤੁਸੀਂ ਥੋੜਾ ਦੱਸ ਦਿਓ ਇਹਨਾਂ ਬਾਰੇ।
ਮੈਮ, ਸਾਡੇ ਕੋਲ ਫਰੰਟ ਲੋਡਿੰਗ ਦੇ ਵਿੱਚ 21 ਕਿਲੋ ਤੋਂ ਲੈ ਕੇ 8 ਕਿਲੋ ਤੱਕ ਦੀ ਵਾਸ਼ਿੰਗ ਮਸ਼ੀਨ LG ਦੀ ਅਵੇਲੇਬਲ ਹੈ ਔਨ ਡਿਸਪਲੇ। ਜਿਹੜੇ ਵੀ ਤੁਹਾਡੇ ਫਰੈਂਡ ਨੇ ਮਸ਼ੀਨ ਪਰਚੇਜ਼ ਕਰਨੀ ਹੈ, ਉਹਨਾਂ ਨੂੰ ਇੱਕ ਗੱਲ ਜ਼ਰੂਰ ਦੱਸ ਦਿਓ ਕਿ ਜੇ ਉਹ ਸਾਡੀ ਵੀਡੀਓ ਸ਼ੇਅਰ ਕਰਕੇ ਆਊਗੇ, ਸਾਡੇ ਪੇਜ ਨੂੰ ਲਾਈਕ ਕਰਕੇ ਆਊਗੇ ਨਾ, ਉਹਨੂੰ ਇੱਕ ਐਡੀਸ਼ਨਲ ਗਿਫਟ ਦਿੰਦੇ ਹਾਂ ਅਸੀਂ।
1 ਰੁਪਏ ਦਾ ਸਮਾਨ ਮਿਲੂਗਾ ਤੇ ਹਰ ਪ੍ਰੋਡਕਟ ਨਾਲ ਗਿਫਟ ਮਿਲੂਗਾ ਤੇ ਸ਼ੇਅਰ ਕਰਕੇ ਆਉਣ ਤੇ ਇੱਕ ਹੋਰ ਗਿਫਟ ਮਿਲੂਗਾ?
ਹਾਂਜੀ, ਜਿਹੜੇ ਤੁਹਾਡੇ ਵੀਡੀਓ ਸ਼ੇਅਰ ਕਰਕੇ ਆਊਗੇ। ਔਰ ਇਹਦੇ ਵਿੱਚ ਸਾਡੇ ਕੋਲ ਵਾਸ਼ਰ ਡਰਾਇਰ ਵੀ ਅਵੇਲੇਬਲ ਹੈਗਾ। 8 ਕਿਲੋ ਦਾ ਵਾਸ਼ਰ ਹੈ, 5 kg ਦਾ ਇਹਦੇ ਵਿੱਚ ਡਰਾਇਰ ਹੈ। ਉਹ ਸਿਰਫ ਅਸੀਂ 40,990 ਰੁਪਏ ਦੇ ਵਿੱਚ ਦੇ ਰਹੇ ਹਾਂ। ਪੂਰਾ ਮਾਰਕੀਟ ਘੁੰਮ ਕੇ ਆ, ਤੁਹਾਨੂੰ 50,000 ਦੀ ਮਸ਼ੀਨ ਮਿਲਣੀ ਆ।
ਮਤਲਬ ਇਹਦੇ ਵਿੱਚ ਕੱਪੜਾ ਧੁਲੂਗਾ ਵੀ ਤੇ ਡਰਾਈ ਵੀ ਹੋ ਜਾਊਗਾ?
100% ਡਰਾਈ ਹੋ ਕੇ ਬਾਹਰ ਆਊਗਾ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਸਾਡੇ ਕੋਲ ਕੰਪਲੀਟ ਰੇਂਜ ਹੈ। ਜਿੱਦਾਂ ਕਿ ਸਾਈਡ ਬਾਈ ਸਾਈਡ ਰੈਫਰੀਜਰੇਟਰ ਇਹ LG ਦੇ ਲੱਗੇ ਆ, ਸਾਡੇ ਕੋਲ ਇੰਨੀ ਹੀ ਰੇਂਜ ਹਾਇਰ ਦੇ ਸਾਈਡ ਬਾਈ ਸਾਈਡ ਰੈਫਰੀਜਰੇਟਰਸ ਦੀ ਹੈ। ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਸਭ ਤੋਂ ਵੱਡੀ ਰੇਂਜ, ਸੈਮੀ ਆਟੋਮੈਟਿਕ ਹੋਣ, ਫੁੱਲੀ ਆਟੋਮੈਟਿਕ ਹੋਵੇ, ਚਾਹੇ ਫਰੰਟ ਲੋਡ ਹੋਵੇ, ਸਾਰੀ ਰੇਂਜ ਸਾਡੇ ਕੋਲ ਅਵੇਲੇਬਲ ਹੈਗੀ ਹੈ ਇੱਕੋ ਛੱਤ ਥੱਲੇ। ਔਰ ਸਾਡਾ ਇੱਕੋ ਸਟੋਰ ਨਹੀਂ ਹੈਗਾ, ਸਾਡੇ ਤਿੰਨ ਸਟੋਰ ਹੋਰ ਨੇ। ਕਪੂਰਥਲੇ ਦੇ ਵਿੱਚ ਵੀ ਹੈ, ਨਕੋਦਰ ਦੇ ਵਿੱਚ ਵੀ ਹੈ, ਫਗਵਾੜੇ ਦੇ ਵਿੱਚ ਵੀ ਹੈ।
ਸਰ, ਮੈਨੂੰ ਇੱਕ ਗੱਲ ਦੱਸੋ, ਇਸ 'ਚ ਕੱਪੜੇ ਖਰਾਬ ਤਾਂ ਨਹੀਂ ਹੋਣਗੇ?
ਮੈਮ, ਬਿਲਕੁਲ ਵੀ ਖਰਾਬ ਨਹੀਂ ਹੋਊਗੇ ਔਰ ਸਭ ਤੋਂ ਬੈਸਟ ਇਲੈਕਟ੍ਰੋਨਿਕਸ ਦਾ ਸ਼ੋਰੂਮ ਹੈ ਸਾਡਾ ਇਹੀ ਰਹੂਗਾ। ਜੇ ਤੁਸੀਂ ਅੱਜ ਵੀਡੀਓ ਦੇਖ ਕੇ ਆਏ ਹੋ, ਬਾਕੀਆਂ ਨੂੰ ਵੀ ਇਹੀ ਮੈਸੇਜ ਦਿਓ ਕਿ ਸਾਡੀ ਜੇ ਵੀਡੀਓ ਦੇਖ ਰਹੇ ਆ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਕੋਲ ਆਣ ਔਰ ਐਕਸਟਰਾ ਗਿਫਟ ਪਾਣ। ਔਰ ਜ਼ਰੂਰੀ ਨਹੀਂ ਕਿ ਪਰਚੇਜ਼ਿੰਗ ਕਰਨ ਦੀ ਲੋੜ ਹੈ। ਰੱਖੜੀ ਦੇ ਮੌਕੇ ਦੇ ਉੱਤੇ ਜਿਹੜੇ ਸਾਡੀ ਕੱਲੀ ਵੀਡੀਓ ਵੀ ਸ਼ੇਅਰ ਕਰੂਗੇ ਨਾ, ਰੱਖੜੀ ਵਾਲੇ ਦਿਨ ਉਹ ਭੈਣਾਂ ਨੂੰ ਅਸੀਂ ਗਿਫਟ ਲਾਈਵ ਹੋ ਕੇ ਦਵਾਂਗੇ, ਲਾਈਵ ਗਿਫਟ ਕੱਢਾਂਗੇ। ਚਾਹੇ ਸਾਡੇ ਤੋਂ ਨਹੀਂ ਵੀ ਪਰਚੇਜ਼ ਕਰਦੇ, ਸਾਡੀ ਵੀਡੀਓ ਸ਼ੇਅਰ ਕਰਦੇ ਆ, ਅਸੀਂ 10 ਭੈਣਾਂ ਦੇ ਲਈ ਲਾਈਵ ਗਿਫਟ ਆਨਲਾਈਨ ਆ ਕੇ ਕੱਢਾਂਗੇ ਲਾਈਵ।
ਵਾਓ ਸਰ, ਇਹ ਤਾਂ ਬਹੁਤ ਵਧੀਆ ਗੱਲ ਹੈ। ਤੁਸੀਂ ਨਾ ਛੇਤੀ ਛੇਤੀ ਮੇਰਾ ਸਮਾਨ ਪੈਕ ਕਰ ਦਿਓ, ਮੈਂ ਹੁਣੇ ਵੀਰੇ ਨੂੰ ਕਾਲ ਕਰਦੀ ਹਾਂ ਤੇ ਛੇਤੀ ਛੇਤੀ ਉਹਨੂੰ ਬੁਲਾਉਂਦੀ ਹਾਂ।
ਵੀਰੇ ਨੂੰ ਬੁਲਾਓ, ਅਸੀਂ ਉਹਦੀ ਲਿਮਿਟ ਚੈੱਕ ਕਰਦੇ ਹਾਂ, ਫਿਰ ਤੁਹਾਨੂੰ ਸਮਾਨ ਦਿੰਦੇ ਹਾਂ।
ਠੀਕ ਹੈ ਸਰ।
ਸਰ, ਮੈਂ ਨਾ ਡਿਸਾਈਡ ਕਰ ਲਿਆ, ਤੁਸੀਂ ਮੈਨੂੰ ਇੱਕ LED, ਇੱਕ AC ਤੇ ਇੱਕ ਵਾਸ਼ਿੰਗ ਮਸ਼ੀਨ ਦੇ ਦਿਓ ਤੇ ਬਜਟ ਬਣਾ ਦਿਓ, ਤਾਂ ਫਿਰ ਮੈਂ ਆਪਣੇ ਵੀਰੇ ਨੂੰ ਕਾਲ ਕਰ ਲਾਂਗੀ।
ਆਓ ਮੈਮ, ਮੈਂ ਤੁਹਾਨੂੰ ਸਾਰਾ ਫਾਈਨਲ ਕਰਕੇ ਦੱਸ ਦਿੰਦਾ ਆ। ਉੱਥੇ ਆ ਜਾਓ, ਮੈਂ ਤੁਹਾਨੂੰ ਦੱਸ ਦਿੰਦਾ ਕੀ ਕੀ ਟੋਟਲ ਤੁਹਾਡਾ ਬਣਦਾ ਹੈ। ਮੈਮ ਆ ਜਾਓ, ਮੈਂ ਤੁਹਾਡਾ ਬਜਟ ਬਣਾ ਦਿੰਦਾ ਇੱਕ ਵਾਰੀ ਲਿਖ ਕੇ। ਤੇ ਤੁਸੀਂ ਕੀ ਕੀ ਫਾਈਨਲ ਕਰਨਾ ਮੈਨੂੰ ਦੱਸੋ।
ਸਰ, ਉਹ ਤਾਂ ਠੀਕ ਹੈ, ਪਰ ਤੁਸੀਂ ਇਹ ਬਾਈਕ ਕਿਉਂ ਖੜੀ ਕਰੀ ਹੋਈ ਹੈ?
ਮੈਮ, ਇਹ ਵੀ ਅਸੀਂ ਆਫਰ ਦੇ ਵਿੱਚ ਹੈ, ਲੱਕੀ ਡਰਾ ਕੂਪਨ ਤੁਹਾਡੇ ਪੈਣੇ, ਜਿੰਨੇ ਪ੍ਰੋਡਕਟਸ ਤੁਸੀਂ ਲਓਗੇ ਉਨੇ ਕੂਪਨ ਹੈ। ਔਰ ਇਸ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਇਨਾਮ ਹੈ ਜਿਹੜੇ ਅਸੀਂ ਡਰਾ ਦੇ ਵਿੱਚ ਕੱਢਣੇ ਆ ਜੀ।
ਤੁਸੀਂ ਪਹਿਲਾਂ ਤਾਂ ਮੈਨੂੰ ਦੱਸਿਆ ਨਹੀਂ।
ਮੈਮ, ਇਹ ਹਰ ਇੱਕ ਪ੍ਰੋਡਕਟ ਦੇ ਨਾਲ ਹੈ, ਚਾਹੇ ਤੁਸੀਂ ਸਾਡੇ ਕੋਲ ਛੋਟੇ ਤੋਂ ਛੋਟੇ ਹੈੱਡਫੋਨਸ ਵੀ ਬਾਏ ਕਰਦੇ ਆ ਨਾ, ਉਹਦੇ ਨਾਲ ਵੀ ਤੁਹਾਨੂੰ ਇਹ ਲੱਕੀ ਡਰਾ ਦਾ ਕੂਪਨ ਮਿਲਣਾ ਹੈ। ਬਾਕਸ ਪੂਰਾ ਤਾਂ ਫਿਲ ਹੋਇਆ, ਤੁਸੀਂ ਦੇਖੋ ਇੱਕ ਵਾਰੀ, ਇਹ ਸਾਰੇ ਇਹਦੇ ਵਿੱਚ ਕੂਪਨਸ ਪਏ ਹੋਏ ਆ ਕਸਟਮਰ ਦੇ। ਅਸੀਂ lucky draw, MY ELECTRONICS lucky draw ਤੋਂ ਤਾਂ ਜਾਣਿਆ ਜਾਂਦਾ ਕਿ ਲੱਕੀ ਡਰਾ ਅਸੀਂ ਕੱਢਦੇ ਹਾਂ ਹਰ ਇੱਕ ਕਸਟਮਰ ਦਾ।
ਚਲੋ ਠੀਕ ਹੈ, ਪਹਿਲਾਂ ਤੁਸੀਂ ਮੇਰੀਆਂ ਆਈਟਮਾਂ ਫਾਈਨਲ ਕਰ ਦਿਓ, ਫਿਰ ਮੈਨੂੰ ਓਨੇ ਹੀ ਕੂਪਨ ਦੇ ਦੇਣਾ, ਮੈਂ ਲੱਕੀ ਡਰਾ ਪਾਣਾ ਜ਼ਰੂਰ ਹੈ।
ਹਾਂ, ਮੈਨੂੰ ਦੱਸੋ ਤੁਸੀਂ ਲੈਣਾ ਕੀ ਕੀ ਹੁਣ ਮੈਮ, ਇਹ ਫਾਈਨਲ ਦੱਸੋ ਜੀ। ਤੁਹਾਡੇ ਡਾਕੂਮੈਂਟਸ ਆਏ ਬ੍ਰਦਰ ਦੇ, ਚੈੱਕ ਕਰਿਓ ਫੋਨ।
ਮੈਂ ਚੈੱਕ ਕਰਦੀ ਹਾਂ। ਸਰ, ਡਾਕੂਮੈਂਟ ਆ ਗਏ।
ਆ ਗਏ ਮੈਮ, ਦਿਖਾਓ।
ਆ ਲਓ।
ਮੈਂ ਤੁਹਾਡੀ ਲਿਮਿਟ ਚੈੱਕ ਕਰਾ ਦੇਣਾ। ਤੁਹਾਡਾ ਜਿਹੜਾ ਟੋਟਲ ਸਮਾਨ ਬਣਦਾ ਉਹ 94,970 ਰੁਪਏ ਬਣਦੇ ਆ। ਇਹਦੇ ਨਾਲ ਅਸੀਂ ਤੁਹਾਨੂੰ ਤਿੰਨ ਲੱਕੀ ਡਰਾ ਦੇ ਕੂਪਨ ਦੇਣੇ ਆ, ਤਿੰਨ ਅਸ਼ੋਰਡ ਗਿਫਟ ਦੇਣੇ, ਔਰ ਜੇ ਤੁਸੀਂ ਵੀਡੀਓ ਸ਼ੇਅਰ ਕੀਤੀ ਹੋਊਗੀ ਤੁਹਾਨੂੰ ਉਹਦੇ ਵੀ ਤਿੰਨ ਗਿਫਟ ਦੇਵਾਂਗੇ ਅਲੱਗ ਤੋਂ।
ਤਿੰਨ ਸਰਪ੍ਰਾਈਜ਼ ਗਿਫਟ ਵੀ ਮਿਲਣਗੇ?
ਹਾਂਜੀ, ਉਹ ਵੀ ਦੇਵਾਂਗੇ ਤੁਹਾਨੂੰ।
ਠੀਕ ਹੈ।
ਮੈਂ ਤੁਹਾਡੀ ਲਿਮਿਟ ਚੈੱਕ ਕਰਦਾ, ਤੁਸੀਂ 2 ਮਿੰਟ ਵੇਟ ਕਰੋ, ਇਹ ਡਾਕੂਮੈਂਟਸ ਚੈੱਕ ਕਰਕੇ ਮੈਂ ਤੁਹਾਨੂੰ ਦੱਸਦਾ ਜੀ। ਮੈਮ, ਬਹੁਤ ਬਹੁਤ ਮੁਬਾਰਕਾਂ ਹੋਣ, ਤੁਹਾਡੀ ਲਿਮਿਟ ਜਿਹੜੀ ਹੈ ਨਾ ਸਾਡੇ ਕੋਲ 2,24,000 ਰੁਪਏ ਦੀ ਲਿਮਿਟ ਆਈ ਹੈ। ਤੁਸੀਂ 2,24,000 ਤੱਕ ਦਾ ਸਮਾਨ ਲੈ ਸਕਦੇ, ਚਾਹੇ ਤੁਸੀਂ ਫੋਨ ਲੈਣਾ, ਚਾਹੇ ਤੁਸੀਂ ਕੋਈ ਵੀ ਪ੍ਰੋਡਕਟ ਲੈਣਾ। ਔਰ ਸਾਡੇ ਕੋਲ ਨਾ ਫਰਨੀਚਰ ਵੀ ਹੈਗਾ ਆ, ਜੇ ਤੁਸੀਂ ਨਾਲ ਫਰਨੀਚਰ ਦੇ ਵਿੱਚ ਅਲਮਾਰੀ, ਬੈੱਡ ਜਾਂ ਸੋਫਾ ਸੈੱਟ ਕੁਝ ਬਾਏ ਕਰਨਾ ਚਾਹੁੰਦੇ ਆ, ਉਹ ਵੀ ਤੁਹਾਨੂੰ ਇਹੀ ਪ੍ਰੋਡਕਟਸ ਦੇ ਨਾਲ ਫਾਈਨਾਂਸ ਹੋ ਜਾਊਗਾ ਆਰਾਮ ਨਾਲ।
ਨਹੀਂ ਸਰ, ਮੈਂ ਆਪਣੀ ਕਿਸ਼ਤ ਵੀ ਤਾਂ ਵੇਖਣੀ ਹੈ, ਕਿੰਨੇ ਦੀ ਬਣੀ ਮੰਥਲੀ ਕਿਸ਼ਤ?
ਮੈਮ, ਜਿਹੜੇ ਇਹ 94,000 ਰੁਪਏ ਦਾ ਸਮਾਨ ਹੈ ਨਾ, ਇਹਦੀ ਤੁਹਾਡੀ ਕਿਸ਼ਤ ਅਪਰੋਕਸ 3 ਤੋਂ 4000 ਰੁਪਏ ਦੇ ਵਿੱਚ ਵਿੱਚ ਬਣਨੀ ਹੈ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ। ਔਰ ਜੇ ਤੁਸੀਂ ਅਲਮਾਰੀ ਜਾਂ ਬੈੱਡ ਐਡ ਕਰ ਲਓਗੇ, ਤੁਹਾਡੀ 6000 ਰੁਪਏ ਕਿਸ਼ਤ ਹੋ ਜਾਣੀ ਹੈ। ਔਰ ਸਾਡੇ ਕੋਲ ਜਿਹੜੀ ਅਲਮਾਰੀ ਹੈ ਉਹ ਸਿਰਫ 11,490 ਤੋਂ ਸ਼ੁਰੂ ਹੋ ਜਾਂਦੀ ਹੈ, ਜਿਹੜੇ ਬੈੱਡ ਹੈ ਉਹ 13,990 ਤੋਂ ਸ਼ੁਰੂ ਹੋ ਜਾਂਦੇ ਆ।
ਸਰ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ, 3000 ਦਾ ਕੱਲੀ ਫੋਨ ਦੀ ਕਿਸ਼ਤ ਜਾਂਦੀ ਹੈ, ਤੁਸੀਂ ਮੈਨੂੰ ਇੰਨਾ ਸਾਰਾ ਸਮਾਨ ਦੇ ਦਿੱਤਾ ਤੇ ਕਿਸ਼ਤ ਸਿਰਫ 3 ਤੇ 4000 ਪਰ ਮੰਥ।
ਬੜੇ ਆਰਾਮ ਨਾਲ ਮੈਮ। ਇਹ ਹੁਣ ਦੱਸੋ ਕੀ ਕੀ ਕਰਨਾ, ਬਾਕੀ ਸਾਡੇ ਪ੍ਰੋਡਕਟਸ ਜਿਹੜੇ ਆ ਸਟਾਰਟਿੰਗ ਰੇਂਜ ਇਹ ਸਾਰੀ ਹੈਗੀ ਹੈ ਜੀ।
ਵਾਓ ਸਰ, ਵਾਸ਼ਿੰਗ ਮਸ਼ੀਨ 8990 ਤੋਂ ਸਟਾਰਟ ਹੈ, LED ਵੀ 8990 ਤੋਂ ਸਟਾਰਟ ਹੈ, ਰੈਫਰੀਜਰੇਟਰ 11,990 ਤੋਂ, ਬੈੱਡ 13,990 ਤੇ ਅਲਮੀਰਾ 11,490 ਰੁਪਏ ਤੋਂ ਬਸ। ਸਰ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਤੁਹਾਡੀ ਸਾਰੀ ਇਹਨਾਂ ਆਈਟਮਾਂ ਦੀ ਰੇਂਜ ਇੰਨੀ ਪਾਕਟ ਫਰੈਂਡਲੀ ਹੈ ਤੇ ਇੰਨਾ ਬੇਸਿਕ ਪ੍ਰਾਈਸ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ।
ਮੈਮ, ਇਸ ਕਰਕੇ MY ELECTRONICS ਸਭ ਤੋਂ ਜ਼ਿਆਦਾ ਆਪਣੇ ਰੇਟਾਂ ਲਈ ਮਸ਼ਹੂਰ ਹੈਗਾ ਆ। ਤੁਸੀਂ ਆਪਣੇ ਬ੍ਰਦਰ ਨੂੰ ਕਾਲ ਕਰੋ, ਲਿਮਿਟ ਆਈ ਹੈ, ਚਾਹੇ ਫਰਨੀਚਰ ਬਾਏ ਕਰਨਾ ਸਾਡੇ ਤੋਂ ਫਰਨੀਚਰ ਲੈ ਲਓ, ਜੋ ਪ੍ਰੋਡਕਟ ਕਰਨਾ ਹੁਣ ਤੁਸੀਂ ਦੁਬਾਰਾ ਤੋਂ ਪਸੰਦ ਕਰਨਾ ਉਹ ਵੀ ਕਰ ਲਓ। ਸਿਰਫ ਕਿਸ਼ਤ ਤੁਹਾਡੀ, ਮੈਂ ਤੁਹਾਨੂੰ ਦੱਸਿਆ ਕਿ ਲੱਖ ਰੁਪਏ ਦੀ ਕਿਸ਼ਤ ਸਿਰਫ 3 ਤੋਂ 4000 ਰੁਪਏ ਬਣਨੀ ਹੈ।
ਸਰ, 3 ਤੋਂ 4000 ਤਾਂ ਨਾ ਆਈਫੋਨ ਦੀ ਕਿਸ਼ਤ ਜਾਂਦੀ ਹੈ। ਜੇ ਤੁਸੀਂ ਆਈਫੋਨ ਲੈਣਾ ਹੋਏ ਲੱਖ ਰੁਪਏ ਦਾ ਨਾ, ਤੁਹਾਡੀ 3 ਤੋਂ 4000 ਆਈਫੋਨ ਦੀ ਕਿਸ਼ਤ ਜਾਂਦੀ ਹੈ ਤੇ ਤੁਸੀਂ ਮੈਨੂੰ LED, washing machine ਤੇ ਨਾਲ ਇੱਕ AC ਦੇਤਾ, ਉਹ ਵੀ 3 ਤੋਂ 4000 ਮੰਥਲੀ ਕਿਸ਼ਤ ਤੇ। ਓ ਮਾਈ ਗॉड, ਮੈਂ ਨਾ ਛੇਤੀ ਛੇਤੀ ਵੀਰੇ ਨੂੰ ਕਾਲ ਕਰਦੀ ਆ ਤੇ ਬੁਲਾਉਣੀ ਆ ਤੇ ਤੁਸੀਂ ਮੇਰਾ ਸਮਾਨ ਪੈਕ ਕਰ ਦਿਓ। ਸਰ, ਫਰਨੀਚਰ ਬਾਰੇ ਗੱਲ ਕਰਕੇ ਨਾ ਤੁਸੀਂ ਮੇਰੇ ਮਨ 'ਚ ਲਾਲਚ ਜਗਾਤਾ ਹੈ। ਹੁਣ ਜਦ ਤੱਕ ਵੀਰਾ ਆ ਰਿਹਾ, ਤੁਸੀਂ ਮੈਨੂੰ ਫਰਨੀਚਰ ਵੀ ਦਿਖਾ ਦਿਓ।
ਆ ਜਾਓ ਮੈਮ, ਤੁਹਾਨੂੰ ਮੈਂ ਇੱਕ ਵਾਰੀ ਫਰਨੀਚਰ ਦਿਖਾ ਦਿੰਦਾ। ਸਾਡੇ ਕੋਲ ਫਰਨੀਚਰ ਦੀ ਵੀ ਕੰਪਲੀਟ ਰੇਂਜ ਹੈ। ਟੌਪ ਫਲੋਰ ਦੇ ਉੱਤੇ ਅਸੀਂ ਫਰਨੀਚਰ ਰੱਖਿਆ ਆ। ਤੁਸੀਂ ਆਓ, ਮੈਂ ਤੁਹਾਨੂੰ ਫਰਨੀਚਰ ਦੀ ਕੰਪਲੀਟ ਰੇਂਜ ਦਿਖਾਣਾ, ਉਹ ਵੀ ਆਸਾਨ ਕਿਸ਼ਤਾਂ ਦੇ ਉੱਤੇ 1 ਰੁਪਈਏ ਡਾਊਨ ਪੇਮੈਂਟ ਦੇ ਉੱਤੇ ਤੁਹਾਨੂੰ ਮਿਲ ਜਾਣਾ ਹੈ।
ਠੀਕ ਹੈ।
ਮੈਮ, ਇਹ ਸਾਡਾ ਫਰਨੀਚਰ ਦਾ ਫਲੋਰ ਹੈ। ਇਹਦੇ ਉੱਤੇ ਅਸੀਂ ਇਲੈਕਟ੍ਰੋਨਿਕਸ ਵੀ ਰੱਖਿਆ, ਚਿਮਨੀ, ਚੁੱਲ੍ਹੇ, ਹਰ ਇੱਕ ਚੀਜ਼ ਇਲੈਕਟ੍ਰੋਨਿਕ ਅਪਲਾਈਐਂਸਸ ਦੀ, ਪਰ ਇਹ ਮੇਨ ਫਰਨੀਚਰ ਦਾ ਆ। ਸਾਡੇ ਕੋਲ ਪੂਰੀ ਕੰਪਲੀਟ ਰੇਂਜ ਫਰਨੀਚਰ ਦੀ ਤੁਹਾਨੂੰ ਮਿਲ ਜਾਣੀ ਔਰ ਇਹ ਵੀ ਤੁਹਾਨੂੰ ਜਿੱਦਾਂ ਦੱਸਿਆ ਨਾ, 1 ਰੁਪਏ ਡਾਊਨ ਪੇਮੈਂਟ ਤੇ 1 ਰੁਪਏ ਦੇ ਵਿੱਚ ਫਰਨੀਚਰ ਮਿਲ ਜਾਣਾ ਤੁਹਾਨੂੰ।
ਸਰ, ਉਹ ਬਾਰਬੀ ਵਾਲੀ ਅਲਮਾਰੀ ਕਿੰਨੀ ਸੋਹਣੀ ਹੈ, ਉਹ ਦਿਖਾ ਦੋਗੇ?
ਹਾਂਜੀ ਮੈਮ, ਬਾਰਬੀ ਵਾਲੀ ਅਲਮਾਰੀ ਵੀ ਮਿਲ ਜਾਣੀ ਹੈ ਔਰ ਸਾਡੇ ਤੋਂ ਵੱਡੀ ਡਰੈਸਿੰਗ ਟੇਬਲ ਵਾਲੀ ਜਿਹੜੀ ਅਲਮਾਰੀ ਹੈ, ਸਿਰਫ ਤੇ ਸਿਰਫ 11,990 ਤੋਂ ਸ਼ੁਰੂ ਹੋ ਜਾਂਦੀ ਹੈ। ਜੇ ਕਿਸੇ ਨੂੰ ਸਪੈਸ਼ਲ ਕਿਡਜ਼ ਅਲਮੀਰਾ ਚਾਹੀਦੀ ਹੈ, ਉਹ ਵੀ ਸਾਡੇ ਕੋਲ ਹੈਗੀ ਹੈ। ਇਹਦੇ ਵਿੱਚ ਕਸਟਮਾਈਜੇਸ਼ਨ ਵੀ ਅਵੇਲੇਬਲ ਹੈ, ਤੁਸੀਂ ਆਪਣੇ ਹਿਸਾਬ ਦੇ ਪ੍ਰਿੰਟਸ ਵੀ ਕਰਾ ਸਕਦੇ ਹੋ।
ਸਰ, ਇਹ ਜਿਹੜੇ ਜਿੰਨੇ ਸਾਰੇ ਡਿਜ਼ਾਈਨਸ ਤੁਹਾਡੇ ਕੋਲ ਕਲਰਸ ਪਏ ਨੇ, ਇਹਨਾਂ ਸਾਰੇ ਡਿਜ਼ਾਈਨਸ ਤੇ ਕਲਰਸ 'ਚ ਕਸਟਮਾਈਜ਼ ਹੋ ਜਾਊਗਾ?
ਹਾਂਜੀ, ਸਾਰੇ ਕਸਟਮਾਈਜ਼ ਹੋ ਜੂਗੇ, 1 ਰੁਪਏ ਡਾਊਨ ਪੇਮੈਂਟ ਦੇ ਉੱਤੇ ਵੀ ਹੋ ਜੂਗੇ। ਜੇ ਤੁਹਾਨੂੰ ਮੰਦਰ ਚਾਹੀਦਾ ਘਰ ਲਈ, ਡਰੈਸਿੰਗ ਟੇਬਲ ਚਾਹੀਦਾ ਘਰ ਲਈ, ਸਾਡੇ ਕੋਲ ਸਟਾਰਟਿੰਗ ਰੇਂਜ ਡਰੈਸਿੰਗ ਟੇਬਲ ਦੀ ਵੀ 4000 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਵਾਓ ਸਰ, ਇਹ ਲੈਦਰ ਸੋਫਾ ਬਹੁਤ ਸੁੰਦਰ ਲੱਗ ਰਿਹਾ ਹੈ, ਇਹਦਾ ਕੀ ਪ੍ਰਾਈਸ ਹੈ?
ਮੈਮ, ਸਾਡੇ ਕੋਲ ਜਿਹੜੇ ਸੋਫੇ ਹੈਗੇ ਨਾ ਇਦਾਂ ਦੇ ਮਿਨੀ ਲੌਂਜਰਸ, ਟੇਬਲ ਅਸੀਂ ਫ੍ਰੀ ਦੇਵਾਂਗੇ ਤੁਹਾਨੂੰ। 26,500 ਤੋਂ ਸਾਡੇ ਕੋਲ 7 ਸੀਟਰ ਸੋਫਾ ਸਟਾਰਟ ਹੋ ਜਾਂਦਾ ਹੈ ਜੀ। ਇਹਦੇ ਵਿੱਚ ਵੀ ਕਸਟਮਾਈਜੇਸ਼ਨ ਅਵੇਲੇਬਲ ਹੈ ਔਰ ਸਭ ਤੋਂ ਵੱਡੀ ਗੱਲ, ਭੈਣਾਂ ਲਈ ਅਸੀਂ ਆਫਰ ਲਾਈ ਹੋਈ ਹੈ ਇੰਡੀਪੈਂਡੈਂਸ ਡੇ ਤੇ, 21% ਆਪਾਂ ਆਪਣੇ ਟੈਗਡ ਪ੍ਰਾਈਸ ਤੋਂ ਆਫ ਦੇਵਾਂਗੇ। ਸ਼ਗਨਾਂ ਵਾਲੀ ਗੱਲ ਕਰਤੀ, 21% ਆਫ ਦੇਵਾਂਗੇ। ਔਰ ਜਿਹੜਾ ਸਾਡੇ ਤੋਂ 30,000 ਦਾ ਫਰਨੀਚਰ ਬਾਏ ਕਰਦੇ 30,000 ਦਾ, ਉਹਨੂੰ ਅਸੀਂ 12 ਲੀਟਰ ਦਾ AC cooler 7000 ਰੁਪਏ ਦਾ ਟੋਟਲੀ ਫ੍ਰੀ ਦੇਵਾਂਗੇ। ਔਰ ਸਾਡੇ ਕੋਲ ਬੈੱਡ ਦੀ ਵੀ ਰੇਂਜ ਪੂਰੀ ਹੈ, ਅਲਮਾਰੀ ਦੀ ਵੀ ਪੂਰੀ ਰੇਂਜ ਹੈਗੀ ਹੈ ਜੀ।
ਸਰ, ਤੁਸੀਂ ਅਲਮਾਰੀਆਂ ਨਾਲ ਮਿਰਰ ਵੀ ਦੇ ਰਹੇ ਹੋ?
ਮੈਮ, ਇਹੀ ਵਾਲੀ ਅਲਮਾਰੀ ਤੁਹਾਨੂੰ, ਡਰੈਸਿੰਗ ਟੇਬਲ ਵਾਲੀ ਜਿਹੜੀ ਅਲਮਾਰੀ ਹੈ ਨਾ, ਇਹ ਤੁਹਾਨੂੰ 11,990 ਰੁਪਏ ਤੋਂ ਸਾਡੇ ਕੋਲ ਸ਼ੁਰੂ ਹੈ। ਸਾਡੇ ਕੋਲ ਇਦਾਂ ਦੇ ਪ੍ਰੋਪਰ ਸਟਾਈਲਿਸ਼ ਬੈੱਡ ਜਿਹੜੇ ਆ, ਉਹ 13,990 ਰੁਪਏ ਤੋਂ ਸ਼ੁਰੂ ਹੈਗੇ ਆ ਜੀ। ਔਰ ਹਰ ਇੱਕ ਦੇ ਉੱਤੇ 1 ਰੁਪਏ ਵਾਲੀ ਸਕੀਮ ਵੀ ਹੈ।
ਇਹਦਾ ਮਤਲਬ ਹੈ ਜੇ ਮੈਂ ਸੋਫਾ ਵੀ ਲੈ ਲਾਂ ਤੇ ਜੇ ਮੈਂ ਬੈੱਡ ਵੀ ਲੈ ਲਾਂ, ਤਾਂ ਵੀ ਮੇਰੀ ਕਿਸ਼ਤ 5 ਤੋਂ 6000 ਤੋਂ ਜ਼ਿਆਦਾ ਨਹੀਂ ਹੋਊਗੀ?
ਨਹੀਂ ਮੈਮ, ਅਸੀਂ ਤੁਹਾਡੀ ਲਿਮਿਟ ਆਈ ਹੈ ਨਾ ਪੂਰੀ, ਆਪਾਂ ਲਿਮਿਟ ਨਹੀਂ ਯੂਟਿਲਾਈਜ਼ ਕਰਾਂਗੇ। ਸਾਡੇ ਕੋਲ ਫਰਨੀਚਰ ਦੇ ਵਿੱਚ ਹਰ ਇੱਕ ਚੀਜ਼ ਅਵੇਲੇਬਲ ਹੈ। ਤੁਸੀਂ ਉੱਪਰ ਆ ਕੇ ਦੇਖਿਆ ਕਿੰਨਾ ਵੱਡਾ ਸਟੋਰ ਹੈ, ਤੁਸੀਂ ਥੱਲੇ ਮੰਨ ਨਹੀਂ ਰਹੇ ਸੀ, ਮੈਂ ਉੱਪਰ ਲੈ ਕੇ ਦੇਖੋ ਕਿੰਨਾ ਵਧੀਆ ਤੁਹਾਨੂੰ ਮਿਲਿਆ ਉੱਪਰ।
ਨਹੀਂ ਸਰ, ਬਹੁਤ ਵਧੀਆ ਹੈ। ਤੁਹਾਡੇ ਬੈੱਡਸ, ਤੁਹਾਡੇ ਸੋਫੇ, ਬਹੁਤ ਪ੍ਰੀਮੀਅਮ ਕੁਆਲਿਟੀ ਦਾ ਹੈਗਾ ਸਭ ਕੁਝ, ਮੈਨੂੰ ਬਹੁਤ ਪਸੰਦ ਹੈ।